ਇਹ ਗੱਲ
ਜਗਤਾਰ ਜੀ, ਕੋਈ ਨਹੀਂ,
ਜਿਵੇਂ ਆਪ ਕਹਿ ਰਹੇ ਹੋ।
ਕਰੋ ਜੀ, ਤੁਸੀਂ ਫੋਨ ਕਰੋ ਸਰ, ਜੇ ਤੁਹਾਨੂੰ ਬੁਲਾਇਆ ਤਾਂ ਫੋਨ ਕਰੋ।
ਘੁਮਾ ਘੁਮਾ ਫਿਰ ਮੈਂ ਮੈਂ- ਮੈਨੂੰ ਚਾਰ ਮਹੀਨੇ ਹੋ ਗਏ ਆਹੀ ਗੱਲਾਂ ਸੁਣੀ ਜਾਂਦੇ। ਇਹ ਗੱਲ ਹੁਣ ਮੈਂ ਸੁਣਨੀ ਨਹੀਂ ਬਿਲਕੁਲ ਵੀ।
ਤਾਂ ਵੀ ਤੁਹਾਨੂੰ ਬੁਲਾਇਆ, ਇਹ
ਕੀ
ਹਾਂ, ਗੱਲਾਂ ਦੀ ਨੌਲੇਜ ਹੁੰਦੀ ਹੈ।
ਕਹਿੰਦੇ ਸਾਨੂੰ ਜਾਣਕਾਰੀ ਨਹੀਂ ਵੀ ਤੁਹਾਨੂੰ ਬੁਲਾਇਆ।
ਹੂੰ, ਨੌਲੇਜ ਹੁੰਦੀ ਹੈ।
ਤੁਸੀਂ ਦੱਸ ਰਹੇ ਸਾਨੂੰ।
ਫੋਨ ਤੇ ਗੱਲ ਹੋਈ ਕਦੀ ਹੋਈ ਸੀ?
ਚਲੋ ਫਿਰ ਕਰੋ ਨਾ ਜੀ, ਉਹਨਾਂ ਨੂੰ ਸੂਚਨਾ ਦਿਓ ਵੀ ਅਸੀਂ ਆਏ ਹਾਂ।
ਹਾਂ।
ਇਹ ਤਾਂ ਸਟਾਫ ਨੇ ਦੇਣੀ ਹੁੰਦੀ ਹੈ ਸਰ, ਇਹ ਨਹੀਂ ਹੈਗਾ ਜਦੋਂ ਉਹਨਾਂ ਦੇ ਅੰਡਰ ਸਟਾਫ ਹੈ, ਜੇ ਕੋਈ ਸੀਨੀਅਰ ਅਫਸਰ ਦਾ ਹੋਊਗਾ ਤਾਂ ਉਹ ਸਟਾਫ ਨੇ ਇਨਫੋਰਮੇਸ਼ਨ ਦੇਣੀ ਹੁੰਦੀ ਹੈ ਵੀ ਆਹ ਕੰਮ ਵਾਸਤੇ ਆਏ ਆਏ ਨੇ। ਇਹ ਤਾਂ ਹੋ ਹੀ ਨਹੀਂ ਸਕਦਾ। ਹੁਣ ਮ- ਥਾਣੇ ਚਲੇ ਜਾਓ ਤੁਸੀਂ, ਮੁਨਸ਼ੀ ਕਹੂਗਾ ਇਹ ਚਲੋ ਫਲਾਣੇ ਪਿੰਡ ਦੀ ਪੰਚਾਇਤ ਆਈ ਹੈ, ਉਹ ਆਈ ਹੈ, ਉਹ ਦੱਸੇ ਮੁਨਸ਼ੀ ਆ ਲੈ ਸਾਰਾ ਕੁਛ।
ਅੰਦਰ ਮਰਜ਼ੀ ਹਾਂ।
ਫਿਰ ਕੀ ਮਿਲਿਆ ਹੁਣ ਤੁਹਾਨੂੰ ਇਹ?
ਉਹ ਕਾਪੀ ਮੰਨ ਅੱਟੀ ਬਾਈ ਕੈਟਰੀ ਬਾਈ ਦੀ।
ਕੇਸ ਰਜਿਸਟਰ ਵੀ ਹੁੰਦੇ ਕਦੇ ਦਸ ਮਿੰਟ ਲੱਗਦੇ ਨੇ, ਉਹ ਨਹੀਂ ਹੈਗਾ ਹੁਣ ਕਿਤੇ ਜ਼ਿਆਦਾ ਚੱ- ਚੱਕਰ 'ਚ ਪਿਆ ਹੈਗਾ।
ਨਹੀਂ, ਉਹ ਤਾਂ ਠੀਕ ਆ, ਚਲੋ।
ਐਫ I R ਨਾਲ ਹੀ ਨਾਲ ਲੋਡ ਹੋਊਗੀ।
ਚਲੋ ਚਲੋ ਚਲੀਏ।
ਹਾਂਜੀ ਤਾਂ
ਚਲ ਠੀਕ ਹੈ।
ਚਲੋ ਆਓ। ਲਓ ਜੀ, ਸੁਪਰਡੈਂਟ ਸਾਹਿਬ ਨੂੰ ਮਿਲ ਕੇ ਆ ਰਹੇ ਨੇ ਬਾਈ ਜੀ, ਸਾਰੀ ਕਮੇਟੀ ਆ ਰਹੀ ਹੈ। ਕਾਫੀ ਬਹਿਸਬਾਜ਼ੀ ਹੋਈ ਹੈ ਸਿੰਘ ਸਾਹਿਬ ਨੇ ਮੇਰੇ ਨਾਲ। ਲਓ ਜੀ, ਡਿਪਟੀ ਡਾਇਰੈਕਟਰ ਦੇ ਪਹੁੰਚੇ ਸਾਡੇ ਹੋਮਗਾਰਡ ਦੇ ਵੀਰ।
ਕਾਗਜ਼ ਦੇਖੀਏ।
ਚਲੋ ਜੀ, ਚਲੋ ਅੰਦਰ, ਕੋਈ ਨਹੀਂ ਇੰਨੀ।